ਕੁਦਰਤ ਦੇ ਪ੍ਰਕੋਪ ਦਾ ਸ਼ਿਕਾਰ ਹੋ ਰਹੇ ਕਿਸਾਨ ਹੁਣ ਚੋਰਾਂ ਦੀ ਵਾਰਦਾਤਾਂ ਤੋਂ ਪਰੇਸ਼ਾਨ ਨੇ। ਮਾਨਸਾ ਜ਼ਿਲ੍ਹੇ ਦੇ ਵਿੱਚ ਥਾਣਾ ਜੋਗਾ ਦੇ ਅਧੀਨ ਕਈ ਪਿੰਡਾਂ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ ਚੋਰੀ ਹੋ ਗਏ। ਰਾਤ ਦੇ ਸਮੇਂ ਚੋਰਾਂ ਨੇ ਬਿਜਲੀ ਦੇ ਖੰਭਿਆਂ ਤੇ ਟਰਾਂਸਫਾਰਮ ਹੀ ਉਤਾਰ ਲਏ ਅਤੇ ਕਈ ਟਰਾਂਸਫਾਰਮਰਾਂ ਤੋਂ ਤਾਂਬਾ ਅਤੇ ਤੇਲ ਕੱਢ ਲਿਆ ਗਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਚੋਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ।
Sukhwinder Singh ਹੈ, ਪਿੰਡ ਰੱਲਾ ਜੀ, ਜ਼ਿਲ੍ਹਾ ਮਾਨਸਾ। ਮੇਰਾ ਰਾਤੀ ਚੋਰੀ ਹੋ ਗਿਆ ਟਰਾਂਸਫਾਰਮ। ਇੱਕ ਮੈਂ ਪ੍ਰਸ਼ਾਸਨ ਤੋਂ ਇਹ ਬੇਨਤੀ ਕਰਦਾ ਵੀ ਜੋ ਵੀ ਸਾਡੇ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਰਾਤਾਂ ਨੂੰ ਚੋਰੀਆਂ ਹੁੰਦੀਆਂ ਨੇਗੀਆਂ, ਇਹਨਾਂ 'ਤੇ ਕੰਟਰੋਲ ਹੋਵੇ। ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਤਕਲੀਫ ਹੈ ਇਸ ਗੱਲ ਦੀ।
ਚੋਰੀਆਂ ਹੋ ਰਹੀਆਂ, ਇਹਨਾਂ ਨੂੰ ਠੱਲ ਪਾਈ ਜਾਵੇ। ਜ਼ਿਮੀਂਦਾਰ ਪਹਿਲਾਂ ਹੀ ਬਹੁਤ ਟੁੱਟਿਆ ਹੋਇਆ ਹੈਗਾ। ਰਾਤ ਜਿਸ ਤਰ੍ਹਾਂ ਸਾਡੇ ਪਿੰਡ ਵਿੱਚ ਪੰਜ ਟਰਾਂਸਫਾਰਮਰ ਦੀ ਚੋਰੀਆਂ ਹੋਈਆਂ, ਉਹਨਾਂ ਦਾ ਸਮਾਨ ਕੱਢਿਆ ਗਿਆ, ਬਹੁਤ ਹੀ ਮੰਦਭਾਗਾ। ਜ਼ਿਮੀਂਦਾਰ ਪਹਿਲਾਂ ਹੀ ਕਰਜ਼ਈ ਹੈ, ਇਹ ਹੋਰ ਜ਼ਿਮੀਂਦਾਰ ਦੇ ਲਈ ਦੁੱਖ ਭਰੀ ਗੱਲ ਹੈ। ਸਾਡੇ ਪਹਿਲਾਂ ਹੀ ਬਹੁਤ ਤਰ੍ਹਾਂ ਇਸ ਤਰ੍ਹਾਂ ਚੋਰੀਆਂ ਹੋ ਚੁੱਕੀਆਂ, ਮੋਟਰਾਂ ਕੇਬਲਾਂ ਚੋਰੀ ਹੋਈਆਂ ਜਾਂ ਹੋਰ, ਪਰ ਅੱਜ ਤੱਕ ਕੋਈ ਕਿਸੇ ਦਾ ਕੁਛ ਥੋ ਪਤਾ ਨਹੀਂ ਲੱਗ ਚੱਲਿਆ। ਇਸ ਕਰਕੇ ਚੋਰਾਂ ਦੇ ਹੌਸਲੇ ਬੁਲੰਦ ਨੇ। ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾ ਸਕੇ, ਤਾਂ ਜੋ ਇਹਨਾਂ ਗਰੀਬ ਲੋਕਾਂ ਦਾ ਭਲਾ ਹੋ ਸਕੇ। ਸਾਡੀ ਪ੍ਰਸ਼ਾਸਨ ਦੁਆਰਾ ਫਿਰ ਇਹੀ ਮੰਗ ਹੈ ਵੀ ਇਹ ਲੋਕ ਸਰਕਾਰ ਵੀ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਮੁਆਵਜ਼ਾ ਦਿਵਾਵੇ।
ਇਹਦਾ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਥਾਣਾ ਜੋਗਾ ਦੇ ਪਿੰਡ ਜਿਹੜੇ ਏਰੀਏ ਦੇ ਅੰਡਰ ਪਿੰਡ ਪੈਂਦੇ, ਇਹਨਾਂ ਥਾਂ ਥਾਂ ਤੋਂ ਤਿੰਨ ਟਰਾਂਸਫਾਰਮਰ ਚੋਰੀ ਹੋਏ ਨੇ ਤੇ ਕੁਝ ਜੋ ਟਰਾਂਸਫਾਰਮਰਾਂ ਦਾ ਤੇਲ ਕੱਢ ਕੇ ਲੈ ਗਏ ਨੇ। ਇਸ ਬਾਬਤ ਅਸੀਂ ਇੱਕ ਤਾਂ ਐਫ ਆਈ ਆਰ ਦਰਜ ਕਰਤੀ ਹੈ ਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਵੀ ਰਾਉਂਡ ਅਪ ਕਰਕੇ ਕੁਐਸਚਨ ਕਰ ਰਹੇ ਹਾਂ ਤੇ ਉਮੀਦ ਹੈ ਕਿ ਛੇਤੀ ਤੋਂ ਛੇਤੀ ਇਹ ਜਿਹੜੇ ਤਾਂਬਾ ਚੋਰ ਆ ਛੇਤੀ ਫੜੇ ਜਾਣ।
ਮਾਨਸਾ ਤੋਂ ਅਮਰਜੀਤ ਮਾਖਾ ਦੀ report, Jagat Sewak web T V.
Audio Jungle.